ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦਾ ਕਾਟੋ ਕਲੇਸ਼ ਦਿਨ ਬਰ ਦਿਨ ਵੱਧ ਰਿਹਾ ਹੈ। ਕੱਲ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਵੇਗਾ, ਮਾਫੀ ਨਾਮਾ ਜਿਹੜਾ ਮੰਗਣਗੇ, ਮਾਫੀ ਮੰਗਣਗੇ। ਜਿਹੜੀਆਂ ਉਹਨਾਂ ਨੇ ਗਲਤੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ ਕੀਤੀਆਂ ਨੇ, ਇਸ ਗਲਤੀਆਂ ਦਾ ਜਿਹੜਾ ਖੁਲਾਸਾ ਵੀ ਹੋਵੇਗਾ ਉਹ ਜਾਂ ਤਾਂ ਬਾਗੀ ਧੜੇ ਨੂੰ ਪਤਾ ਹੈ, ਦੂਸਰੇ ਪਾਸੇ ਜਿਹੜਾ ਧੜਾ ਹੈ Sukhbir Badal ਦਾ ਜਾਂ ਉਸ ਨੂੰ ਪਤਾ ਹੈ। ਹੁਣ ਜੇ ਗੱਲ ਕਰੀਏ Sukhbir Badal ਦੀ, Sukhbir Badal ਤੇ ਹਮੇਸ਼ਾ ਹੀ ਇਲਜ਼ਾਮ ਲੱਗੇ ਨੇ ਕਿ Sukhbir Badal ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਪਿੱਠੂ ਸੀ, ਉਹਨਾਂ ਨੇ ਪਾਰਟੀ ਦਾ ਘਾਣ ਕੀਤਾ ਹੈ। ਕਿਸਾਨਾਂ ਦੀ ਗੱਲ ਕਰੀਏ, ਸਿੱਖ ਪੰਥਕ ਦੇ ਮੁੱਦਿਆਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਬਿਲਕੁਲ ਚੁੱਪੀ ਸਾਧੀ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦੁਆਰਾ, ਕਿਉਂਕਿ ਸ਼੍ਰੋਮਣੀ ਅਕਾਲੀ ਦੇ ਵਿੱਚ ਭਾਵੇਂ ਪ੍ਰਧਾਨ ਸੀ, ਲੇਕਿਨ ਸਾਰੀ ਵਾਗਡੋਰ ਭਾਰਤੀ ਜਨਤਾ ਪਾਰਟੀ ਦੇ ਹੱਥ ਵਿੱਚ ਸੀ। ਇਹ ਬੜੇ ਵੱਡੇ ਪਲਟਵਾਰ ਕੀਤੇ ਗਏ ਨੇ ਚੰਦੂ ਮਾਜਰਾ ਦੇ ਦੁਆਰਾ ਜਾਂ ਹੋਰ ਜਿਹੜੇ ਟਕਸਾਲੀ ਆਗੂ ਨੇ ਬਾਗੀ ਧੜੇ ਵਾਲੇ। ਲੇਕਿਨ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਚੁੱਪੀ ਤੋੜੀ ਹੈ। ਉਸਨੇ ਖੁੱਲ੍ਹ ਕੇ ਕਾਨਫਰੰਸ ਦੇ ਸਾਹਮਣੇ ਕਿਹਾ ਹੈ ਕਿ ਮੈਂ ਆਸਾਨੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਕਰ ਸਕਦਾ ਸੀ, ਲੇਕਿਨ ਸਾਨੂੰ ਪਾਰਟੀ ਦੇ ਅਸੂਲ, ਪਾਰਟੀ ਦਾ ਸੰਵਿਧਾਨ ਜ਼ਿਆਦਾ ਪਿਆਰਾ ਹੈ ਭਾਰਤੀ ਜਨਤਾ ਪਾਰਟੀ ਨਾਲੋਂ। ਉਹਨਾਂ ਨੇ ਕਿਹਾ, ਉਹਨਾਂ ਨੇ ਮੈਂ ਉਹਨਾਂ ਦੇ ਸਾਹਮਣੇ ਮੁੱਦੇ ਰੱਖੇ ਸੀ। ਪਹਿਲਾ ਮੁੱਦਾ ਸੀ ਪੰਜਾਬ ਦੇ ਬੰਦੀ ਸਿੰਘਾਂ ਦਾ, ਦੂਸਰਾ ਮੁੱਦਾ ਸੀ ਪੰਜਾਬ ਦੇ ਪਾਣੀਆਂ ਦਾ, ਤੀਸਰਾ ਮੁੱਦਾ ਸੀ ਚੰਡੀਗੜ੍ਹ ਦਾ। ਮੈਂ ਤਿੰਨੇ ਮੁੱਦੇ ਰੱਖੇ ਸੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ, ਯਾਨੀ ਕਿ ਨਰਿੰਦਰ ਮੋਦੀ ਦੇ, ਲੇਕਿਨ ਉਹਨਾਂ ਨੇ ਇਹਨਾਂ ਮਸਲਿਆਂ ਨੂੰ ਲੈ ਕੇ ਮੇਰੇ ਨਾਲ ਸਹਿਮਤੀ ਨਹੀਂ ਪ੍ਰਗਟਾਈ। ਇਸ ਲਈ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਪੱਲਾ ਜਿਹੜਾ ਹੈ ਛੱਡਣਾ ਪਿਆ। ਉਹਨਾਂ ਨੇ ਕਿਹਾ ਸੀ ਕਿ ਇਸ ਗੱਲ ਤੇ ਸਮਝੌਤਾ ਨਹੀਂ ਕਰ ਸਕਦੇ, ਤੁਸੀਂ ਦੇਣ ਲੈਣ ਦੀ ਗੱਲ ਕਰੋ। ਦੇਣ ਲੈਣ ਕਿਹੜੇ ਬੇਸ ਤੇ ਸੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁੱਲ੍ਹ ਕੇ ਖੁਲਾਸਾ ਨਹੀਂ ਕੀਤਾ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਪਾਰਟੀ ਦੀ ਹਾਰ ਹੋਵੇ ਜਾਂ ਪਾਰਟੀ ਤੋਂ ਫਾੜ ਹੋਵੇ, ਮੈਂ ਕਦੇ ਵੀ ਪਾਰਟੀ ਦਾ ਬੁਰਾ ਨਹੀਂ ਸੋਚਿਆ ਅਤੇ ਮੈਂ ਆਸਾਨੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਸਕਦਾ ਸੀ। ਉਹਨਾਂ ਨੇ ਕਿਹਾ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮੈਸੇਜ ਵੀ ਆਏ ਨੇ, ਲੇਕਿਨ ਮੈਸੇਜ ਆਉਣ ਤੋਂ ਪਹਿਲਾਂ ਜਦੋਂ ਮੈਂ ਨਰਿੰਦਰ ਮੋਦੀ ਦੇ ਨਾਲ ਗੱਲਬਾਤ ਕੀਤੀ ਹੈ, ਯਾਨੀ ਕਿ ਟੇਬਲ ਟਾਕ ਕੀਤੀ ਹੈ, ਟੇਬਲ ਟਾਕ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ, ਰਿਹਾਈ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਅਤੇ ਰਾਜਧਾਨੀ ਚੰਡੀਗੜ੍ਹ ਦਾ ਮੁੱਦਾ, ਇਹਨਾਂ ਤਿੰਨਾਂ ਮੁੱਦਿਆਂ ਨੂੰ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਅਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਕੋਰ ਕਮੇਟੀ ਹੈ, ਉਹਦੇ ਸਾਹਮਣੇ ਇਹ ਮੁੱਦੇ ਰੱਖੇ ਸੀ, ਲੇਕਿਨ ਉਹਨਾਂ ਨੇ ਮੇਰੇ ਨਾਲ ਸਹਿਮਤੀ ਨਹੀਂ ਪ੍ਰਗਟਾਈ, ਉਹਨਾਂ ਨੇ ਮੇਰੇ ਨਾਲ ਲੈਣ ਦੇਣ ਦੀ ਗੱਲ ਕੀਤੀ ਹੈ। ਲੇਕਿਨ ਮੈਂ ਕਿਰਦਾਰ ਜਾਂ ਕਿਰਦਾਰ ਕੁਸ਼ੀ ਜਾਂ ਜਿਹੜੇ ਅਸੂਲ ਨੇ ਉਹ ਮੈਨੂੰ ਸਭ ਤੋਂ ਜ਼ਿਆਦਾ ਪਿਆਰੇ ਨੇ ਜੋ Shiromani Akali Dal ਪਾਰਟੀ ਵੱਲੋਂ ਬਣਾਏ ਗਏ ਨੇ। ਇਹ ਬੜਾ ਵੱਡਾ ਦਾਅਵਾ ਹੁਣ ਕੀਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਇਹਨਾਂ ਦਿਨਾਂ ਦੇ ਵਿੱਚ ਟੈਨਸ਼ਨ ਨੇ, ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ ਕਿ ਹਰ ਰੋਜ਼ ਕੋਈ ਨਾ ਕੋਈ ਆਗੂ ਜਿਹੜਾ ਹੈ Shiromani Akali Dal ਦੇ ਵਿੱਚੋਂ ਬਾਗੀ ਹੋ ਜਾ ਰਿਹਾ ਹੈ। ਇੱਕ ਇੱਕ ਕਰਕੇ ਸਾਰੇ ਬਾਗੀ ਧੜੇ ਦੇ ਨਾਲ ਜੁੜ ਰਹੇ ਨੇ। ਬਾਗੀ ਧੜਾ ਕੱਲ੍ਹ ਅਕਾਲ ਤਖਤ ਦੇ ਤਲਬ ਹੋਵੇਗਾ। ਦੇਖਦੇ ਹਾਂ ਜਥੇਦਾਰ ਜਿਹੜੇ ਸਾਹਿਬ ਨੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵੀਂ ਰਣਨੀਤੀ ਬਣੇਗੀ, ਨਵੇਂ ਪ੍ਰਧਾਨ ਦਾ ਐਲਾਨ ਹੋਵੇਗਾ, ਕੀ ਪ੍ਰਧਾਨ ਜੋ ਸੌਰੀ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਨੂੰ ਬਚਾ ਪਾਉਣਗੇ ਜਾਂ ਨਹੀਂ ਪਾਉਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਅੱਜ ਪੱਤਰਕਾਰਾਂ ਦੇ ਰੂਬਰੂ ਹੋ ਕੇ ਸਪਸ਼ਟੀਕਰਨ ਦਾ ਕਰ ਦਿੱਤਾ ਹੈ ਕਿ ਮੈਂ ਆਸਾਨੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਸਕਦਾ ਸੀ, ਬਟ ਮੈਨੂੰ ਪਾਰਟੀ ਦੇ ਸੰਵਿਧਾਨ, ਪਾਰਟੀ ਦਾ ਅਸੂਲ ਅਤੇ ਮੈਨੂੰ ਪਾਰਟੀ ਦਾ ਕਿਰਦਾਰ ਪਿਆਰਾ ਹੈ। ਉਸ ਦੇ ਨਾਲ ਮੈਂ ਕਿਸੇ ਵੀ ਹੱਦ ਤੱਕ ਗਿਰ ਨਹੀਂ ਸਕਦਾ, ਨਾ ਹੀ ਮੈਂ ਆਪਣੇ ਅਸੂਲਾਂ ਤੋਂ ਉੱਠ ਕੇ ਕਿਸੇ ਵੀ ਪਾਰਟੀ ਦੇ ਨਾਲ ਕੰਪਰੋਮਾਈਜ਼ ਜਾਂ ਸਮਝੌਤਾ ਕਰ ਸਕਦਾ ਹਾਂ। ਇਹ ਬੜਾ ਵੱਡਾ ਦਾਅਵਾ ਕੀਤਾ ਗਿਆ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੁਆਰਾ। ਆਉਣ ਵਾਲੇ ਦਿਨਾਂ 'ਚ ਵੇਖਣਾ ਹੋਵੇਗਾ ਕਿ Sukhbir Badal ਆਪਣੀ ਕੁਰਸੀ ਤੇ ਟਿਕ ਪਾਉਂਦੇ ਨੇ ਜਾਂ ਨਹੀਂ ਪਾਉਂਦੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।